ਲੰਘੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਫੋਟੋ ਬੜੀ ਤੇਜ਼ੀ ਨਾਲ ਸਰਕੂਲੇਟ ਹੋਈ, ਜਿਹਦੇ ਵਿੱਚ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਦਮਦਮੀ ਟਕਸਾਲ ਮੁਖੀ harnam singh khalsa ਔਰ ਗਿਆਨੀ ਹਰਪ੍ਰੀਤ ਸਿੰਘ ਨਜ਼ਰ ਆਏ, ਇਕੱਠਿਆਂ ਬੈਠੇ ਨਜ਼ਰ ਆਏ। ਉਸ ਤਸਵੀਰ ਦੇ ਵਾਇਰਲ ਹੋਣ ਤੋਂ ਬਾਅਦ ਬੜੇ ਸਵਾਲ ਖੜੇ ਹੋ ਰਹੇ ਹੈ ਔਰ ਕਿਹਾ ਜਾਣ ਲੱਗ ਗਿਆ ਜਾਂ ਸਵਾਲ ਪੁੱਛਿਆ ਜਾਣ ਲੱਗ ਗਿਆ ਕਿ ਕੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀ ਕੁਰਸੀ ਖਤਰੇ 'ਚ ਆ ਗਈ ਹੈ? ਹਾਲਾਂਕਿ ਉਸ ਤਸਵੀਰ ਦੇ ਵਿੱਚ ਬੜੀ ਹੀ ਇਕਸਾਰਤਾ ਦੇ ਨਾਲ ਬੈਠੇ ਨਜ਼ਰ ਆ ਰਹੇ ਆ ਇਹ ਤਿੰਨ ਜਣੇ, ਐ ਪ੍ਰਤੀਤ ਹੋ ਰਿਹਾ ਕਿ ਤਿੰਨ ਇੱਕੋ ਹੀ ਨੇ, ਵੱਖ ਨਹੀਂ ਹੈਗੇ। ਪਰ ਦੂਸਰੇ ਪਾਸੇ ਜੋ ਸਥਿਤੀ ਹੁਣ ਤੱਕ ਬਣਦੀ ਆਈ ਹੈ, ਜੇ ਬਾਬਾ harnam singh khalsa ਦੀ ਗੱਲ ਕਰੀਏ ਤੇ ਇਹ ਤਾਂ ਮੋਰ ਔਰ ਲੈਸ ਕਲੀਅਰ ਹੀ ਹੋ ਜਾਂਦਾ ਹੈ ਕਿ harnam singh khalsa ਔਰ ਸੁਖਬੀਰ ਸਿੰਘ ਬਾਦਲ ਇੱਕੋ ਪੋਜੀਸ਼ਨ ਦੇ ਉੱਤੇ ਨਹੀਂ ਹੈਗੇ, ਇਹ ਇੱਕ ਦੂਸਰੇ ਦੇ ਨਾਲ ਘਿਓ ਖਿਚੜੀ ਨਹੀਂ ਹੈਗੇ। ਤੇ ਦੂਸਰੇ ਪਾਸੇ ਜੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕਰੀਏ ਤਾਂ ਗਿਆਨੀ ਹਰਪ੍ਰੀਤ ਸਿੰਘ ਤਾਂ ਆਏ ਦਿਨ ਸਟੇਜ ਦੇ ਉੱਤੋਂ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਗੱਲਾਂ ਕਰਦੇ ਨੇ। ਇਹੋ ਜਿਹੀ ਸਥਿਤੀ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਦਾ ਇਹਨਾਂ ਦੋਵਾਂ ਦੇ ਨਾਲ ਐਵੇਂ ਰਲ ਕੇ ਬਹਿਣਾ, ਹੱਸਣਾ ਖੇਡਣਾ ਜਾਂ ਤਸਵੀਰਾਂ ਜਿਹੜੀਆਂ ਵਾਇਰਲ ਹੋਣੀਆਂ, ਉਹ ਹਰਜਿੰਦਰ ਸਿੰਘ ਧਾਮੀ ਦੇ ਵਾਸਤੇ ਮੁਸ਼ਕਲਾਂ ਪੈਦਾ ਕਰ ਸਕਦੀਆਂ ਨੇ, ਐਵੇਂ ਸਮਝਿਆ ਜਾਣ ਲੱਗਿਆ, ਕਿਉਂਕਿ ਆਉਂਦੇ ਸਮੇਂ ਵਿੱਚ ਸ਼ਾਇਦ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਨਾ ਬਣਾਇਆ ਜਾਵੇ। ਇਹ ਇੱਕ ਇੰਟਰਵਿਊ ਦੇ ਵਿੱਚ ਸੀਨੀਅਰ ਪੱਤਰਕਾਰ ਜਸਵੀਰ ਸਿੰਘ ਪੱਟੀ ਨੇ ਇਸ਼ਾਰਾ ਜ਼ਰੂਰ ਕੀਤਾ। ਉਹ ਕਹਿੰਦੇ ਨੇ ਕਿ ਹੋ ਸਕਦਾ ਕਿ ਐਤਕੀ ਜਿਹੜੀ ਪ੍ਰਧਾਨਗੀ ਦਾ ਚੋਣ ਹੈ ਉਹ ਅਕਤੂਬਰ ਦੇ ਵਿੱਚ ਹੀ ਕਰਾ ਲਈ ਜਾਵੇ, ਨਵੰਬਰ ਤੱਕ ਦੀ ਉਡੀਕ ਨਾ ਕੀਤੀ ਜਾਵੇ ਤੇ ਉਸ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਦੀ ਥਾਂ ਤੇ ਕਿਸੇ ਹੋਰ ਨੂੰ ਪ੍ਰਧਾਨ ਥਾਪ ਦਿੱਤਾ ਜਾਵੇ। ਇਹ ਚਰਚਾਵਾਂ ਹੁਣ ਸੀਨੀਅਰ ਪੱਤਰਕਾਰ ਤੇ ਬੁੱਧੀਜੀਵੀ ਕਰਦੇ ਨਜ਼ਰ ਆ ਰਹੇ ਨੇ ਔਰ ਲੰਘੇ ਦਿਨੀ ਵਾਇਰਲ ਹੋਈ ਇਸ ਫੋਟੋ ਤੋਂ ਬਾਅਦ ਇਹ ਵਿਚਾਰਿਆ ਜਾਣ ਲੱਗਿਆ ਜਾਂ ਸਵਾਲ ਖੜਾ ਹੋਣ ਲੱਗ ਗਿਆ ਕਿ ਕੀ ਸੁਖਬੀਰ ਸਿੰਘ ਬਾਦਲ ਨੂੰ ਇਸ ਚੀਜ਼ ਤੋਂ ਇਤਰਾਜ਼ ਹੋ ਸਕਦਾ ਹੈ, ਕੀ ਸੁਖਬੀਰ ਸਿੰਘ ਬਾਦਲ ਇਸ ਸੰਬੰਧੀ ਕੋਈ ਐਕਸ਼ਨ ਲੈ ਸਕਦੇ ਨੇ? ਕਿਉਂਕਿ ਇਹ ਵੀ ਸਮਝਿਆ ਜਾ ਰਿਹਾ ਕਿ ਜਦੋਂ ਦੇ ਹਰਜਿੰਦਰ ਸਿੰਘ ਧਾਮੀ ਵਾਪਸ ਆਏ ਨੇ ਜਾਂ ਕਹਿ ਦਈਏ ਕਿ ਆਪਣਾ ਕੰਮ ਸਾਂਭਣ ਲੱਗੇ ਨੇ, ਉਸ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਲੋੜੋਂ ਜ਼ਿਆਦਾ ਚੁੱਪ ਨੇ, ਉਹ ਜ਼ਿਆਦਾ ਗੱਲਬਾਤ ਨਹੀਂ ਕਰ ਰਹੇ, ਨਾ ਮੀਡੀਆ ਸਾਹਮਣੇ ਆ ਰਹੇ ਨੇ, ਨਾ ਕਿਸੇ ਥਾਂ ਦੇ ਉੱਤੇ ਜਾ ਕੇ ਦਿਖਾਈ ਦਿੰਦੇ ਨੇ। ਹਾਲਾਂਕਿ ਉੱਥੇ ਪੇਸ਼ ਜ਼ਰੂਰ ਹੁੰਦੇ ਨੇ ਪਰ ਸਾਹਮਣੇ ਨਹੀਂ ਆਉਂਦੇ ਜਿਵੇਂ ਪਹਿਲਾਂ ਆਉਂਦੇ ਸੀ। ਐ ਪ੍ਰਤੀਤ ਹੋ ਰਿਹਾ ਕਿ ਸ਼ਾਇਦ ਹਰਜਿੰਦਰ ਸਿੰਘ ਧਾਮੀ ਆਪ ਹੀ ਚੁੱਪ ਰਹਿਣਾ ਚਾਹੁੰਦੇ ਨੇ ਜਾਂ ਆਪ ਹੀ ਉਹ ਕੁਝ ਦੱਬੇ ਹੋਏ ਨੇ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਆਉਂਦੇ ਸਮੇਂ 'ਚ ਕੀ ਪ੍ਰਧਾਨਗੀ ਦੀ ਕੁਰਸੀ ਦੇ ਉੱਤੇ ਕੋਈ ਨਵਾਂ ਚਿਹਰਾ ਵੇਖਣ ਨੂੰ ਮਿਲੇਗਾ? ਸਵਾਲ ਤਾਂ ਇਹ ਖੜਾ ਹੋ ਰਿਹਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।